ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਨੀ comment ਵਾਲੀ ਵੀਡੀਓ, ਜੋ ਕਿ ਬਹੁਤ ਹੀ ਫਨੀ ਹੋਣ ਵਾਲੀ ਹੈ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਹਾਂ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜਰੂਰ ਵੇਖਿਓ।
आइए देखते हैं।
ਜੇ ਹੋ ਜੇ ਕੋਈ ਗੁਨਾਹ, ਦੋ ਗੱਲਾਂ ਲਈ ਸੁਣਾ, ਰਾਹ 'ਚ ਤੂੰ ਛੱਡੀ ਨਾ।
ਪੰਜਾਬ ਵਿੱਚ ਸਭ ਤੋਂ ਡੂੰਘੀ ਨਹਿਰ ਕਿਹੜੀ ਆ? ਅਸੀਂ ਤਾਂ ਲੰਗਰ ਹੀ ਖਾਣ ਆਏ ਆ ਬਾਈ ਜੀ। ਮੈਨੂੰ ਲੱਗਦਾ ਸਾਡੇ ਘਰ ਦੇ ਸਾਨੂੰ ਵੱਡਾ ਕਰਕੇ ਵੇਚਣਗੇ। ਬਾਈ, ਆ ਕੇ ਮੇਰੀ ਵੱਖੀ 'ਚ ਕਿਰਪਾਨ ਮਾਰ ਦੇ।
ਦੋ ਗੱਲਾਂ ਲਈ ਸੁਣਾ, ਰਾਹ 'ਚ ਤੂੰ ਛੱਡੀ ਨਾ, ਮੈਂ ਜਾਊਂਗੀ ਕਿਧਰ।
ਮੈਨੂੰ ਵੀ ਲੱਗਦਾ ਜੂੜਾ ਰੱਖਣਾ ਪੈਣਾ ਹੁਣ। ਸਾਥੋਂ ਕਿਉਂ ਗੁਨਾਹ ਹੋ ਗਿਆ, ਸਾਨੂੰ ਕਿਉਂ ਮਾਰਦੇ ਹੋ? ਤੇਰੇ ਰੰਗ ਨਿਆਰੇ ਦਾਤਿਆ, ਗੁਨਾਹ ਤਾਂ ਸਾਡੇ ਕੋ ਹੋ ਗਿਆ ਜੰਮ ਕੇ। ਵੀਰ, ਕਿਹੜੇ ਬਾਬੇ ਕੋ ਗਿਆ ਸੀ?
ਵੇ ਮੈਂ ਤਪਦੀ ਦੁਪਹਿਰ ਜਿਵੇਂ ਜੇਠ ਵਰਗੀ, ਮਾਲਵੇ ਦੀ ਬੋਲੀ ਜਿਵੇਂ
ਜਾਪਾਨ ਦੇ ਖੁਸਰੇ ਪੰਜਾਬ ਵੱਲ ਨੂੰ ਕੂਚ ਕਰਦੇ ਹੋਏ। ਕਰਦਾ ਕੀ ਆ ਸਲੇਡਾ ਜਿਹਾ? ਨਾਲ ਦੀ ਨੂੰ ਮਿਰਗੀ ਦਾ ਦੌਰਾ ਪੈਂਦਾ ਲੱਗਦਾ।
ਮਾਲਵੇ ਦੀ ਬੋਲੀ ਜਿਵੇਂ ਠੇਠ ਵਰਗੀ, ਜਣਾ ਖਣਾ ਫਿਰਦਾ ਸਵਾਦ ਲੈਣ ਨੂੰ।
ਕਿੰਨਾ ਭੈੜਾ ਖੁਸਰਾ। ਡਰੋ ਨਾ ਮੱਲੋ, ਮੋਡੀਫਾਈ ਕਰਵਾਇਆ ਹੋਇਆ।
ਸਵਾਦ ਲੈਣ ਨੂੰ ਮੈਂ ਡੋਡਿਆਂ ਦੇ ਵਧੀ ਜਾਂਦੇ ਰੇਟ ਵਰਗੀ, ਲੱਕ ਗੜਵੱਤ।
ਅਥਰਾ ਘੋੜਾ। ਨਾਲ ਦੀ ਧੱਕੇ ਨਾਲ ਕਿਊਟ ਸੋਹਣੀ ਬਣੀ ਜਾਂਦੀ ਆ। ਰੁਕ ਜਾ ਬਾਈ, ਉਲਟੀ ਕਰਕੇ ਵੀਡੀਓ ਦੇਖਦਾ ਤੇਰੀ।
ਬਾਜਾਂ ਵਾਜੋਂ ਦੇਖ ਐਣ ਅਸਮਾਨ।
ਛੱਡ ਦੇ ਭਰਾਵਾ, ਇਹੋ ਜਿਹੇ ਦੰਦੀ ਬੜੀ ਤੇਜ਼ ਵੱਢਦੇ ਹੁੰਦੇ ਆ। ਭੱਜ ਲੈ ਵੀਰੇ, ਦੰਦੀ ਵੱਢੂਗਾ ਇਹ ਤਾਂ। ਪੰਮਾ ਬੋਲਦਾ ਨਰੇਸ਼ ਵੀਰੇ।
ਦਬ ਗਿਆ ਜੱਟ ਵਹਿਮ ਪਾਲ ਲਿਆ ਲੋਕਾਂ।
ਬਾਈ, ਤੂੰ ਕਿਉਂ ਭੱਜ ਗਿਆ ਸੀ? ਦੰਦਲ ਕੱਢ ਦਿੰਦਾ। ਬਾਂਦਰ ਨੂੰ ਹਲਕਾ ਚੜ ਗਿਆ ਲੱਗਦਾ।
ਵਹਿਮ ਪਾਲ ਲਿਆ ਲੋਕਾਂ ਨੇ, ਦਬ ਗਿਆ।
ਲੱਗਦਾ ਨਸ ਚੜ ਗਈ ਇਹਦੀ ਤਾਂ। ਮੈਨੂੰ ਲੱਗਿਆ ਦੰਦਲ ਪੈ ਗਈ ਆ ਇਹਦੇ ਤਾਂ।
ਓ ਹੈਲੋ, ਪਲੀਜ਼ ਇੱਕ ਸੂਟ ਲੈ ਦੇ, ਤੈਨੂੰ ਮੇਰੀ ਸਹੁੰ ਆ।
ਬੀਬਾ, ਸ਼ਰਾਰਾ ਥੋੜਾ ਉੱਪਰ ਚੱਕ ਲਾ, ਲਿਬੜ ਜਾਂਦਾ ਨੀਚੇ। ਤੇਰੀ ਵੀਡੀਓ ਦੇ comment ਵਾਲੇ ਸ਼ਰਾਰਾ ਥੱਲੇ ਕਰ ਲਾ, ਗਿੱਟੇ ਕਾਲੇ ਨੇ। ਸੂਟ ਤਾਂ ਬੀਬਾ ਭਾਵੇਂ 10 ਲੈ ਲੈ, ਕੀ ਫਾਇਦਾ, ਤੂੰ ਕੈਪਰੀ ਬਣਾਉਣੀ ਆ।
ਤੈਨੂੰ ਮੇਰੀ ਸਹੁੰ ਆ, ਹਾਂ ਕਹਿ ਦੇ।
ਖਬਰਦਾਰ ਜੇ ਕਿਸੇ ਨੇ ਪੈਰਾਂ ਵੱਲ ਵੇਖਿਆ। ਕੈਪਰੀ ਸਟਾਈਲ ਸ਼ਰਾਰਾ। ਭੈਣੇ, ਜ਼ਿਆਦਾ ਨੀਵਾਂ ਪਾਇਆ, ਥੋੜਾ ਉੱਚਾ ਕਰ ਲਾ। ਹਾਏ, ਤੁਹਾਡੀ ਚੱਪਲ ਕਿੱਥੋਂ ਲਿੱਤੀ ਤੁਸੀਂ?
ਤੇਰੇ ਪਿੱਛੇ ਖੌਰੇ ਕੀਹਦੇ ਕੀਹਦੇ ਨਾਲ ਲੜੀ ਆਂ, ਕੋਈ ਬੋਲ ਨਾ ਖਿਲਾਫ ਤੇਰੇ ਸੁਣਿਆ।
ਵੀਰ, ਕਿਹੜੇ ਬਾਬੇ ਕੋ ਚੌਂਕੀ ਭਰਦਾ ਰਿਹਾ? ਕੌਣ ਕਹਿੰਦਾ ਰੱਬ ਗਲਤ ਨਹੀਂ ਹੁੰਦਾ? ਬਾਈ, ਐਨਕ ਮਾਰ ਸਾਡੇ।
ਥੋੜਾ ਜਿਹਾ ਦਿਮਾਗ ਉੱਤੇ ਜ਼ੋਰ ਪਾ ਕੇ ਵੇਖੀਂ, ਤੈਨੂੰ ਕਾਹਤੋਂ ਮੈਂ
ਓਏ ਕਲੂਆ ਜਿਹਾ ਕਿੱਥੇ ਮੱਥਾ ਟੇਕਦਾ ਰਿਹਾ ਓਏ? ਕਰਮਾਂ ਦੇ ਕੜਛੜਿਆ ਲੋਕੋ, ਕਿਉਂ ਗਰੀਬ ਤੋਂ ਸੜਦੇ ਹੋ?
ਹਜ਼ਾਰਾਂ ਵਿੱਚੋਂ ਚੁਣਿਆ, ਤੇਰੀ ਮੇਰੀ ਲੱਗੀ ਕਾਹਦੀ ਸੋਹਣਿਆ।
5 ਮਿੰਟ ਘਰਦਿਆਂ ਨੂੰ ਦੱਸ ਦਿਓ ਰੱਬ ਨੂੰ ਪਿਆਰਾ ਹੋ ਗਿਆ ਵੀਰ। ਬਾਈ ਭਾਬੀ ਦੀ ਚੁੰਨੀ ਨਾਲ ਸਾਡਾ ਗਲਾ ਘੁੱਟ ਦੇ। ਵੀਰੇ ਚੁੱਪ ਕਿਉਂ ਬੈਠਾ, ਸਾਨੂੰ ਲਾਹਨਤਾਂ ਪਾ।
ਫੜੀ ਗਈ ਤੇਰੀ ਚੋਰੀ, ਡੁੱਲ ਗਿਆ ਰੰਨ ਦੇਖ ਕੇ ਗੋਰੀ, ਦੇ ਦੇ ਆਇਆ ਮੱਲੋ।
ਹਰ ਚੀਜ਼ ਟੈਂਪੂ ਹੁੰਦੀ ਆ। ਮੈਡ ਸੰਧੂ ਦੀ ਭੈਣ।
ਦੇ ਦੇ ਆਇਆ ਮੱਲੋ ਜ਼ੋਰੀ, ਸੋਨੇ ਦੀ ਮੁੰਦੀ। ਹਰ ਚਮਕ
ਹਰ ਕੁੜੀ ਕੁੜੀ ਨਹੀਂ ਹੁੰਦੀ। ਸੋਹਣੀ ਰੰਨ ਨਾਨਾ ਸਟੂਲਾ ਗੈਂਗ।
ਚਮਕਦੀ ਚੀਜ਼ ਵੇ ਸੋਨਾ ਨਹੀਂ ਹੁੰਦੀ। ਓਏ ਹਰ ਚਮਕਦੀ ਚੀਜ਼ ਵੇ ਸੋਨਾ।
ਰਾਈਟ, ਹਰ ਲੰਮੇ ਵਾਲਾਂ ਵਾਲੀ ਕੁੜੀ ਨਹੀਂ ਹੁੰਦੀ। ਅੱਜ ਕੱਲ੍ਹ ਜ਼ਰੂਰੀ ਨਹੀਂ ਚੀਜ਼ਾਂ ਵਿੱਚ ਮਿਲਾਵਟ, ਹੁਣ ਇਨਸਾਨ ਵਿੱਚ ਵੀ ਹੁੰਦੀ ਆ।
ਲਿਆ ਕੇ ਮੁਫਤ ਚ ਚਾਲੀਆਂ ਦੀ ਵਿਕਦੀ ਨੀ ਜੀ ਵਾਲੀ ਗੋਲੀ ਬੱਲੀਏ।
ਮੁਫਤ ਸਾਡੇ ਪਿੰਡ ਵਾਲਾ ਜੀਰੂ 50 ਦੀ ਦਿੰਦਾ ਹੁੰਦਾ, ਬੂਟਾਂ ਦੇ ਵੇਚੀ ਜਾਂਦਾ ਸਾਡੇ ਪਿੰਡ ਵਾਲਾ।
ਵਾਲੀ ਗੋਲੀ ਬੱਲੀਏ, ਨੀ ਜੀ ਵਾਲੀ ਗੋਲੀ ਬੱਲੀਏ।
ਮਾਨ ਸਾਹਿਬ ਦੇ ਕਲੀਨਿਕ ਦੀ ਪ੍ਰਮੋਸ਼ਨ, ਵਧੀਆ ਕਾਰੋਬਾਰ ਚਲਾ ਲਿਆ ਬਾਈ ਨੇ। ਗਾਇਕ ਬਣਨਾ ਜਾਂ ਬਲੈਕੀਆ? ਟਿਕ ਜਾ ਵੱਡਾ ਜਗਦੀਸ਼ ਭੋਲਾ ਤੂੰ।
ਬਣ ਕੇ ਰਹੂੰਗੀ ਸਾਜਣਾ।
ਪਹਿਲਾਂ ਸਾਜਣਾ ਘਾਹ ਵਢਾ ਲਾ ਜਾ ਕੇ, ਪਿੱਛੇ ਕੱਲਾ ਸੱਬਣ ਡਿਆ। ਜਿੰਨੇ ਮਰਜ਼ੀ ਫਿਲਟਰ ਲਾ ਲਾ, ਰਹਿਣਾ ਤਾਂ ਤੇਰਾ ਬੇੜਾ ਬੈਠਾ ਹੀ ਆ। ਇੱਕ ਤਾਂ ਫਿਲਟਰ ਚੈੱਕ ਕਰੋ।
ਹਾਏ ਬਣ ਕੇ ਰਹੂੰਗੀ ਸਾਜਣਾ ਮੈਂ ਤੇਰੇ ਜਿਗਰ ਦੀ ਬੋਟੀ।
ਸਾਜਣਾ ਤੂੰ ਕੰਮ ਛੱਡ, ਪਹਿਲਾਂ ਇਹਨੂੰ ਆ ਕੇ ਵੱਢ ਦੇ। ਕਹੀ ਮਾਰ ਇਹਦੇ ਸਿਰ ਤੇ ਆ ਕੇ। ਵਹੁਟੀ ਦਿਖਾਓ, ਪੈਸੇ ਕਮਾਓ।
ਹਾਏ ਬਣ ਕੇ ਰਹੂੰਗੀ ਸਾਜਣਾ ਮੈਂ ਤੇਰੇ ਜਿਗਰ ਦੀ ਬੋਟੀ। ਹਾਏ ਬਣ ਕੇ ਰਹੂੰਗੀ ਸਾਜਣਾ ਮੈਂ ਤੇਰੇ ਜਿਗਰ ਦੀ ਬੋਟੀ।
ਐਨੀ ਸੋਹਣੀ ਹੈ ਨਹੀਂ ਕਾਲੋ ਤੂੰ। ਜੇ ਫਿਲਟਰ ਤੇਰੇ ਤੋਂ ਹਟਾ ਦਿੱਤਾ, ਤੂੰ ਬਣ ਜਾਣਾ ਖੋਤੀ। ਜਦੋਂ ਰੋਮੀ ਆਇਆ ਸੀ ਉਦੋਂ ਕਿੱਦਾਂ ਬੈਠੀ ਸੀ ਤੂੰ?
ਨੂੰ ਦਰਸ਼ ਦਿਖਾਇਆ ਕਰੋ ਜੀ ਕਦੀ ਸਾਡੀ ਗਲੀ ਭੁੱਲ ਕੇ ਵੀ।
ਵਿੱਚ ਹੀ ਸਟੋਰ ਕਰੀ ਬੈਠਾ, ਇੱਥੇ ਕਿਹੜਾ ਕਿਸੇ ਨੇ ਦੇਖਣਾ। ਹਲੇ ਵੀ ਦੰਦ ਕੱਢਦਾ ਹਰਾਮਜ਼ਾਦਾ।
ਗਲੀ ਭੁੱਲ ਕੇ ਵੀ ਆਇਆ ਕਰੋ ਜੀ ਕਦੀ ਸਾਡੀ ਗਲੀ ਭੁੱਲ ਕੇ ਵੀ।
1 ਮਿੰਟ ਵਿੱਚ ਗਾਇਬ ਕਰਤਾ ਅਗਲੇ ਨੇ। ਜੈਕ ਦੀ ਸੀਲ ਪਾੜ ਗਈ ਆ ਲੱਗਦਾ। ਪ੍ਰਾਹੁਣਾ ਘੱਟ ਵੇਟਰ ਜ਼ਿਆਦਾ ਲੱਗਦਾ ਪਿਆ ਵਾ। ਨਲੀ ਪੂੰਝਣ ਦੀ ਉਮਰ 'ਚ ਵਿਚਾਰੇ ਦਾ ਵਿਆਹ ਕਰਤਾ। ਇਹਦਾ ਜੂਸ ਨਹੀਂ, ਚਪੇੜਾਂ ਬਣਦੀਆਂ ਇਹਦੇ ਨੇ।
ਓ ਰਾਧਾ ਰਾਣੀ ਗੁੱਸਾ ਹੋ ਗਈ।
ਵੇਖ ਵੇਖ ਕੀ ਲੱਛਣ ਕਰਦਾ ਹਰਾਮਜ਼ਾਦਾ। ਜ਼ਰੂਰੀ ਨਹੀਂ ਕੀੜਾ ਜੜ੍ਹ ਵਿੱਚ ਹੀ ਹੁੰਦਾ। ਗਿਆਨੀ ਕਿਹੜੇ ਕੰਮੀਂ ਪਿਆ ਯਾਰ?
ਗੱਲ ਤੋਂ ਹੀ ਰੌਲਾ ਪੈ ਗਿਆ, ਉਹ ਚਾਟੀ ਚ ਮਧਾਣੀ ਲੈ ਗਿਆ।
ਹਾਏ ਅੱਲਾ, ਕਿਹੜੇ ਕੀੜੇ ਬਾਹਰ ਆ ਗਏ। ਗਲਤ ਜਿਹਾ ਲੱਗਦਾ ਪਿਆ ਉਸਤਾਦ ਤਾਂ।
ਮੈਂ ਦੁੱਧ ਕਾਹੇ ਨਾਲ ਰਿੜਕਾਂ, ਚਾਟੀ ਚ ਮਧਾਣੀ ਲੈ।
ਦੰਦ ਕੱਢਦਾ ਹਰਾਮਜ਼ਾਦਾ। ਰੋਟੀਆਂ ਲਾਉਣ ਵਾਲਾ ਕਹਿੰਦਾ ਹੋਣਾ, ਮੈਂ ਰੋਟੀਆਂ ਕਿਹਦੇ ਚ ਪਾਵਾਂ, ਰਸੋਈ ਚ ਡੱਬਾ ਲੈ ਗਿਆ। ਵੀਰੇ, ਕਿਹੜੇ ਕੰਮਾਂ ਵਿੱਚ ਰੁੱਝਿਆ ਪਿਆ ਤੂੰ? ਗੀਤ ਆਪਣੇ ਹਿਸਾਬ ਨਾਲ ਲਾ ਲਿਓ ਯਾਰ, ਸਾਊਂਡ ਸਰਵਿਸ ਵਾਲੀ ਹੋਣ ਵਾਲੀ ਆ, ਤਾਂ ਹੀ ਆਵਾਜ਼ ਨਹੀਂ ਆਉਂਦੀ। ਐਵੇਂ ਦੌਰਾ ਨਾ ਪਵਾ ਲਈ, ਬਹਿ ਜਾ ਟਿਕ ਕੇ। ਅੰਦਰ ਰੋਕਤੀ ਗਾਂਦਾ ਏ ਤਾਂ। ਇਹਨੂੰ ਕਿਹਨੇ ਪੰਪ ਦੇਤਾ, ਇੰਸਟਾਗ੍ਰਾਮ ਤੇ ਪੈਸੇ ਦਿੰਦਾ? ਅੰਕਲ, ਕਣਕ ਦੀਆਂ ਪਰਚੀਆਂ ਮਿਲਦੀਆਂ, ਬੰਦਾ ਬਣ ਕੇ ਲਾਈਨ 'ਚ ਲੱਗ ਜਾ ਜਾ ਕੇ। ਉਹ ਪਾਪਾ, ਗੱਲ ਕੀ ਆ ਦੱਸ, ਦਵਾਈ ਮੁੱਕੀ ਤੇਰੀ? ਕੀ ਕਹਿੰਦਾ ਡਾਕਟਰ, ਕਦੋਂ ਤੱਕ ਠੀਕ ਹੋ ਜੂ?
ਅੱਖ ਵਿੱਚ ਹੰਝੂ ਕਦੇ ਆਵੇ ਨਾ, ਸੱਚੇ ਪਾਤਸ਼ਾਹ ਨੂੰ ਦਿੱਤੀ ਅਰਜੀ।
ਮੁੰਡੇ ਨੂੰ ਵੀ ਇਹਦਾ ਰੰਗ ਚੜ੍ਹ ਗਿਆ ਲੱਗਦਾ। ਕਿਸੇ ਨੇ ਫਲੈਸ਼ ਲਾਈਟ ਨਹੀਂ ਔਨ ਕਰਨੀ।
ਨੂੰ ਦਿੱਤੀ ਅਰਜੀ। ਨੀ ਤੂੰ ਮੇਰੇ ਜਿਹੀ ਤੇ ਮੈਂ ਤੇਰੇ ਵਰਗਾ।
ਮਤਲਬ ਦੋਨਾਂ ਦਾ ਹੀ ਭੱਠਾ ਬੈਠਾ ਹੋਇਆ ਵਾ। ਕਾਲੋ ਗੈਂਗ।
ਆਪਾਂ ਦੁਨੀਆ ਤੋਂ ਲੈਣਾ ਦੱਸ ਕੀ, ਨੀ ਤੂੰ ਮੇਰੇ ਜਿਹੀ ਤੇ ਮੈਂ
ਹਾਏ ਬਲੈਕ ਸੈਂਡਲ, ਕੀ ਆ ਗਿਆ ਸਾਹਮਣੇ? ਮੈਨੂੰ ਤਾਂ ਪਹਿਲਾਂ ਹੀ ਨੀਂਦ ਨਹੀਂ ਆ ਰਹੀ। ਕਿਊਟ ਬਣਨ ਦੀ ਬੇਨਾਕਾਮ ਕੋਸ਼ਿਸ਼। ਓਵਰ ਐਕਟਿੰਗ ਬਹੁਤ ਕਰਤੀ ਆ ਇਹ। ਤੇਰੇ 'ਚ ਹੌਸਲੇ ਨੇ ਪੁੱਤਰ ਓਏ।
ਕਮੀ ਮਹਿਸੂਸ ਮੇਰੀ ਹੁੰਦੀ ਆ ਕਿ ਨਹੀਂ, ਦੱਸ ਦਿਲ ਨਾਲ।
ਬਹੁਤ ਦੁੱਖ ਦੇ ਨਾਲ ਹੱਸਣਾ ਪੈ ਰਿਹਾ ਸਾਨੂੰ ਤਾਂ। ਆਹ ਕੀ ਆ ਯਾਰ ਨਵੀਂ ਵੈਰਾਈਟੀ? ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ ਜੇ comment ਵਿੱਚ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.